ਧਾਰੀਵਾਲ ਬੱਸ ਤੇ ਮੋਪੜ ਦਾ ਹੋਇਆ ਐਕਸੀਡੈਂਟ, ਮੋਪੜ ਸਵਾਰ ਹੋਇਆ ਜ਼ਖਮੀ, ਜਿਸ ਨੂੰ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਪਠਾਨਕੋਟ ਡਿਪੂ ਦੀ ਰੋਡਵੇਜ਼ ਦੀ ਬੱਸ ਜੋ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੀ ਸੀ, ਧਾਰੀਵਾਲ ਨਾਨਕਪੁਰੀ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚੀ ਤਾਂ ਸੜਕ ਪਾਰ ਕਰ ਰਹੇ ਮੋਪੜ ਸਵਾਰ ਦੇ ਨਾਲ ਟਕਰਾ ਗਈ, ਜਿਸ ਨਾਲ ਮੋਪੜ ਸਵਾਰ ਬਜ਼ੁਰਗ ਜ਼ਖਮੀ ਹੋ ਗਿਆ। ਜ਼ਖਮੀ ਬਜ਼ੁਰਗ ਨੂੰ ਬੱਸ ਦੇ ਡਰਾਈਵਰ ਦਵਿੰਦਰਪਾਲ ਸਿੰਘ ਨੇ ਹੀ ਨਿੱਜੀ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ। ਬੱਸ ਦੇ ਡਰਾਈਵਰ ਦਵਿੰਦਰਪਾਲ ਸਿੰਘ ਨੇ ਇਹ ਵੀ ਦੱਸਿਆ ਕਿ ਅਸੀਂ ਆਪਣੀ ਸਾਈਡ ਤੇ ਬਿਲਕੁਲ ਹੌਲੀ ਆ ਰਹੇ ਸਾਂ ਅਤੇ ਇਹ ਬਜ਼ੁਰਗ ਸੜਕ ਪਾਰ ਕਰ ਰਹੇ ਸਨ, ਜਿਸ ਨਾਲ ਅਚਾਨਕ ਇਹ ਹਾਦਸਾ ਹੋ ਗਿਆ। ਬਜ਼ੁਰਗ ਦੇ ਮਗਰ ਬੈਠੀ ਹੋਈ ਮਹਿਲਾ ਨੇ ਦੱਸਿਆ ਕਿ ਮੈਂ ਹੱਥ ਦਿੱਤਾ ਸੀ ਸੜਕ ਪਾਰ ਕਰਨ ਲੱਗਿਆ, ਪਰ ਫਿਰ ਵੀ ਬੱਸ ਨਾਲ ਮੋਪੜ ਦੇ ਟਕਰਾ ਗਈ, ਜਿਸ ਨਾਲ ਮੇਰਾ ਪਤੀ ਜ਼ਖਮੀ ਹੋ ਗਿਆ, ਜਿਸ ਨੂੰ ਧਾਰੀਵਾਲ ਦੇ ਇੱਕ ਨਿੱਜੀ ਹਸਪਤਾਲ ਇਲਾਜ ਲਈ ਲਿਆਂਦਾ ਗਿਆ, ਪਰ ਉਸ ਦੀ ਹਾਲਤ ਦੇਖਦੇ ਹੋਏ ਉਸ ਨੂੰ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ ਹੈ। ਕੀ ਨਾਮ ਹੈ ਆਪਣਾ?
ਅਸੀਂ ਪੁਸ਼ਪਾ ਭਾਜੀ ਮੇਰਾ ਨਾਂ।
ਕੀ ਗੱਲ ਹੋਈ ਹੈ?
ਅਸੀਂ ਬੜੇ ਸੋਹਣੇ ਆਏ, ਮੈਂ ਹੱਥ ਪਿੱਛੋਂ ਏਡਾ ਲੰਮਾ ਕੀਤਾ ਵਾ, ਗਾੜੀ ਕਰਕੇ ਲੰਘਣ ਲੱਗੇ, ਉਹਨੇ ਯਕਦਮ ਆਣ ਕੇ ਨਾਲ ਬੱਸ ਮਾਰੀ ਇਹਨੇ।
ਨਾਲ ਕੌਣ ਤੁਹਾਡੇ?
ਮੈਂ ਉਹ ਇੱਕ ਚਲਾਉਣ ਡਿਆ ਸੀ, ਮੈਂ ਪਿੱਛੇ ਬੈਠੀ।
ਬੱਸ ਕਿਹੜੀ ਪ੍ਰਾਈਵੇਟ?
ਨਹੀਂ, ਰੋਡਵੇਜ਼ ਦੀ।
ਕਿਸ ਤਰ੍ਹਾਂ ਤੇਜ਼ ਰਫ਼ਤਾਰ ਆ ਰਹੀ?
ਉਹ ਬੜਾ ਕੋਈ ਉਹਨੇ ਵੇਖਿਆ ਨੀ ਗਾੜੀ ਪਿੱਛੋਂ ਵਾਲੇ ਵਿਚਾਰੇ ਤੇ ਪਿੱਛੇ ਨੂੰ ਦੋ ਹੋਰ ਵੀ ਮੁੰਡੇ ਸੀ ਸਾਡੇ ਨਾਲ, ਇਹਨਾਂ ਤੇ ਕਈ ਮਾਰਨੇ ਸੀ।
ਅਰੇ ਕੀ ਨਾਮ ਜੀ ਆਪਣਾ?
ਦਵਿੰਦਰਪਾਲ ਸਿੰਘ ਜੀ।
ਹਾਂ, ਇਹ ਐਕਸੀਡੈਂਟ ਹੋਇਆ ਵਾ ਤੇ ਕਿੱਥੋਂ ਕਿੱਥੇ ਜਾ ਰਹੇ ਸੀ?
ਆਪਾਂ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੇ ਸੀ। ਜਦੋਂ ਧਾਰੀਵਾਲ ਅ, ਸ਼ਹਿਰ ਚ ਆਏ ਆ, ਬਿਲਕੁਲ ਗੱਡੀ ਸਲੋ ਸੀ। ਬਜ਼ੁਰਗ ਆਏ, ਬਜ਼ੁਰਗ ਬਹੁਤ ਤੇਜ਼ ਸੀ। ਬਜ਼ੁਰਗਾਂ ਦੀ ਗੱਡੀ ਨਾਲ ਆ ਕੇ ਬੋਬਟ ਆਣ ਕੇ ਵੱਜ ਗਈ। ਬਜ਼ੁਰਗਾਂ ਨੂੰ ਚੁੱਕ ਕੇ ਆਪਾਂ ਹਸਪਤਾਲ ਖੜਿਆ। ਸਾਡੀ ਇੱਕ ਮਾਸਾ ਗਲਤੀ ਨਹੀਂ ਹੈ ਜੀ।
ਕਿੱਥੋਂ ਇਹ ਐਕਸੀਡੈਂਟ ਕਿਹੜੀ ਜਗ੍ਹਾ ਹੋਇਆ ਸੀ?
ਇਹ ਜੀ ਸੂਏ ਦੇ ਕੰਢੇ ਤੇ ਹੋਇਆ ਜੀ।
ਧਾਰੀਵਾਲ?
ਹਾਂਜੀ, ਇਹ ਧਾਰੀਵਾਲ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾਣਾ ਸੀ?
ਆਪਾਂ ਅੰਮ੍ਰਿਤਸਰ ਤੋਂ ਪਠਾਨਕੋਟ ਜਾਣਾ ਸੀ।
ਤੇ ਬੱਸ ਸਲੋ ਆ ਰਹੀ ਕਿ ਤੇਜ਼ ਆ ਰਹੀ?
ਹਾਂਜੀ, ਬਿਲਕੁਲ ਸਲੋ ਆ ਰਹੀ ਹੈ ਜੀ।
ਤੇ ਜਿਹੜੇ ਬਜ਼ੁਰਗ
ਉਹਨੇ ਆਸੇ-ਪਾਸੇ ਕੱਖ ਨਹੀਂ ਵੇਖਿਆ ਜੀ। ਉਹ ਯਕਦਮ ਹੀ ਰੋਡ ਤੇ ਨਿਕਲਿਆ ਤੇ ਗੱਡੀ ਦੀ ਬ੍ਰੇਕ ਮਾਰਦਿਆਂ ਮਾਰਦਿਆਂ ਮੋਬਡਾਨ ਗੱਡੀ ਨਾਲ ਟਕਰਾਈ। ਉਹਨਾਂ ਚੁੱਕ ਕੇ ਵੇ ਹਸਪਤਾਲ ਆਪ ਖੁਦ ਛੱਡ ਕੇ ਆਏ।
ਸਰ, ਹਸਪਤਾਲ ਤੋਂ ਉਹਨੂੰ ਛੱਡ ਕੇ ਆਪ?
ਹਾਂਜੀ ਹਾਂਜੀ ਹਾਂਜੀ। ਜੇ ਸਾਡੀ ਗਲਤੀ ਹੁੰਦੀ ਹੈ, ਆਪਾਂ ਗੱਡੀ ਛੱਡ ਕੇ ਭੱਜਦੇ ਜਾਂ ਕੁਝ ਹੋਰ ਕਰਦੇ। ਆਪਾਂ ਵੀ ਸਾਡੇ ਵੇਖ ਲਓ, ਖੂਨ ਨਾਲ ਕੱਪੜੇ ਵੀ ਲਿਬੜੇ ਆ ਜੀ। ਆਪਾਂ ਆਪ ਚੁੱਕ ਕੇ ਖੜਿਆ, ਰੋਂਗ ਸਾਈਡ ਲਿਆ ਕੇ ਮਾਰੀ ਹੈ ਜੀ।
ਸਾਡੀ ਗੱਡੀ ਕੱਚੇ ਸੁੱਟੀ ਹੈ।
ਆਪਾਂ ਬਿਲਕੁਲ ਬ੍ਰੇਕ ਮਾਰੀ ਆ, ਤੁਸੀਂ ਮੌਕੇ ਜਾ ਕੇ ਵੇਖ ਲਓ, ਗੱਡੀ ਬਿਲਕੁਲ ਕੱਚੀ ਉਤਰੀ ਹੈ ਜੀ।